ਆਹ ਜਿਹੜਾ ਮਾਲ ਪਿਆ ਬਈ ਇਹ?
ਇਹ 100-100 ਦਾ ਜੀ।
ਲਓ ਬਾਈ, 100 ਵਾਲਾ ਵੀ ਹੈਗਾ ਮਾਲ।
ਸਾਰਾ ਟਰਾਲਾ ਭਰਿਆ ਪਿਆ ਜੀ, ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ।
ਲਓ ਬਾਈ ਜੀ, ਆਹ ਕਰ ਲਓ ਚੈੱਕ, ਟੋਪੇ ਵਾਲਾ 200-200 ਰੁਪਏ ਦਾ ਇਹ। 1000 ਦੀਆਂ ਪੰਜ ਜੀਨਾਂ ਦੇਊਗਾ ਬਾਈ ਤੁਹਾਨੂੰ, ਮੈਂ ਤਾਂ 1000 ਦੀ ਇੱਕ ਵੀ ਮਿਲ ਜੇ ਤੇ ਚੰਗੀ ਆ ਜੀ, ਹੈਂ।
ਚੰਗੀ। ਸਾਰੇ ਜੀ 101% ਓਰੀਜਨਲ ਆਰਟੀਕਲ ਹੋਣਗੇ ਜੀ।
ਠੀਕ ਹੈ ਜੀ।
ਸਾਰੇ।
ਆਹ ਕਰ ਲਓ ਚੈੱਕ ਬਾਈ ਓਏ, ਆਹ ਸਾਰੇ 200-200 ਵਾਲੇ ਪੀਸ ਨੇ ਬਾਈ।
ਸਾਰੇ 200-200 ਵਾਲੇ।
200-200 ਵਾਲੇ ਪੀਸ ਆ ਬਾਈ ਜੀ। ਆਹ ਲੋਅਰਾਂ ਬਈ, ਆਹ ਵੀ ਦੱਸ ਦੇ ਸਾਰੀਆਂ।
ਸਾਰੀ 250-250 ਦੀ ਰੇਂਜ ਆ ਜੀ।
ਲਓ ਬਾਈ, ਕਰੀ ਆਓ ਚੈੱਕ, 250-250 ਦੀ।
ਆਹ ਦੇਖੋ ਜੀ।
ਹੱਥ ਲਾ ਕੇ ਵੇਖੋ ਕੱਪੜੇ ਨੂੰ, ਇੱਥੇ ਆ ਕੇ ਵੇਖੋ, ਨਾਲੇ ਬਾਕੀ ਤੁਹਾਨੂੰ ਬਾਈ ਕੱਪੜੇ ਦੀ ਸ਼ਾਈਨਿੰਗ ਦੱਸੀ ਜਾਂਦੀ ਹੈ ਨਾ।
ਦੱਸੀ ਆ ਜੀ। ਆਹ ਦੇਖੋ ਜੀ, ਆਹ ਗੋਲ ਵਾਲੇ ਆ ਜੀ ਬੈਲਟ, ਹਾਂ, ਲੋਅਰ ਜੀ।
ਹਾਂਜੀ, ਹਾਂਜੀ।
ਸਿਰਫ 250 ਜੀ।
ਲਓ ਬਾਈ, ਆਹ ਜਿਹੜਾ ਮੰਜਾ ਭਰਿਆ ਪਿਆ, 450, 400 ਦਾ।
400 ਦੀ ਆਈਟਮ ਆ ਜੀ।
ਲੈ ਕਰੀ ਆਓ ਚੈੱਕ ਬਾਈ।
ਦੋਵੇਂ ਹੋਣਗੇ ਜੀ ਇਹ। ਉਹ ਵੀ ਆ ਸਭ।
ਤੇ ਜਿਵੇਂ ਆਹ ਢੇਰ ਲੱਗਾ ਪਿਆ ਇਹ।
850 ਦੀ ਰੇਂਜ ਆ ਜੀ ਇਹਨਾਂ ਦੀ।
ਆਹ 850 ਰੇਂਜ ਵਾਲੇ ਬਈ, ਜਿਹੜਾ ਮਰਜ਼ੀ ਚੱਕ ਲਓ।
ਜਿਹੜਾ ਮਰਜ਼ੀ ਚੱਕ ਲਓ।
ਲਓ ਬਾਈ।
ਪੀਸ ਜੀ। ਇਹਦੇ ਵਿੱਚ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ ਜੀ।
ਠੀਕ ਆ ਜੀ, ਠੀਕ ਆ।
ਇਹਦਾ ਪ੍ਰਾਈਸ ਆ ਜੀ 1250 ਰੁਪਏ ਜੀ। ਇਹ ਫਰੈਸ਼ ਦੇ ਵਿੱਚ ਆਈ ਹੈ ਜੀ, ਜਿਹੜੇ ਲੋਕ ਤੁਹਾਨੂੰ 2000, 2500 ਦੀ ਵੇਚਦੇ ਆ ਜੀ। ਪੂਰਾ ਡਬਲ ਰੋਟੀ ਵਰਗਾ ਕੱਪੜਾ ਹੋਊਗਾ ਜੀ, ਕੰਬਲ ਲੱਗਾ ਹੋਇਆ ਜੀ ਅੰਦਰ।
ਹਾਂਜੀ, ਹਾਂਜੀ।
ਪ੍ਰੋਪਰ ਜੀ। ਪੂਰਾ ਮਾਲ ਦੀ ਕੁਆਲਿਟੀ ਦੇਖੋ ਜੀ, ਆਹ ਵੀ ਨਹੀਂ ਲੱਥੇ ਹੋਏ, ਸਿਰਫ ਤੇ ਸਿਰਫ ਜੀ 450 ਦੇ ਵਿੱਚ।
ਉੱਤੋਂ ਦੀ ਮੈਂ ਨਾ ਕੋਟੀ ਕਾਟੀ ਪਾਉਣ ਦੀ ਲੋੜ ਨਹੀਂ ਹੈ।
ਕੋਈ ਲੋੜ ਨਹੀਂ ਜੀ, ਕੋਈ ਜੈਕਟ ਦੀ ਵੀ ਨਹੀਂ ਲੋੜ।
ਨਾਲੇ ਅੱਜ ਕੱਲ ਮੁੰਡੇ ਇਹਨੂੰ ਪਾਉਂਦੇ ਬਹੁਤ ਖੁਸ਼ ਹੋ ਕੇ, ਹੈਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਫੇਰ ਲੈ ਕੇ ਆਏ ਆ ਵਿਦੇਸ਼ੀ ਕੱਪੜਿਆਂ ਵਾਲੀ ਦੁਕਾਨ ਤੇ, ਜਿੱਥੇ ਬਾਈ ਜੀ ਸੇਲਾਂ ਲੱਗਦੀਆਂ। ਤੇ ਆਪਾਂ ਨੂੰ ਪਤਾ ਬਈ ਹੁਣ ਜਿਹੜਾ ਸਰਦੀ ਦਾ ਸੀਜ਼ਨ ਸਟਾਰਟ ਹੋ ਗਿਆ ਵਾ ਤੇ ਕੱਪੜਿਆਂ ਦੀ ਸਾਰਿਆਂ ਨੂੰ ਸਰਦੀ ਦੇ ਵਿੱਚ ਲੋੜ ਹੁੰਦੀ ਆ। ਤੇ ਆਹ ਜਿਹੜੇ ਆਪਾਂ ਸਾਰੇ ਕੱਪੜੇ ਵੇਖ ਰਹੇ ਆ, ਆਪਾਂ ਇਹ ਬਾਈ ਨਾਲ ਗੱਲਬਾਤ ਕਰਾਂਗੇ। ਤੇ ਆਪਾਂ ਪਹੁੰਚੇ ਹੋਏ ਆ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਤੇ ਆਹ ਕੱਪੜੇ ਸਾਰੇ ਜਿਹੜੇ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਹੜੀ ਗੱਲਬਾਤ ਆਪਾਂ ਸਾਰੀ ਬਾਈ ਨਾਲ ਕਰਦੇ ਆ ਤੇ ਨਾਲੇ ਕੱਪੜਿਆਂ ਬਾਰੇ ਲੈਂਦੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ। ਸਾਰੇ ਭੈਣ ਭਰਾਵਾਂ ਨੇ ਜੀ ਬਹੁਤ ਪਿਆਰ ਦਿੱਤਾ ਪਿਛਲੀਆਂ ਵੀਡੀਓ ਦੇ ਵਿੱਚ ਤੁਸੀਂ ਜੀ।
ਹਾਂਜੀ।
ਹਾਂਜੀ ਬਾਈ ਜੀ।
ਤੇ ਆਪਾਂ ਨੂੰ ਜਿਹੜਾ ਤੁਹਾਡੇ ਕੋਲੇ ਫਰੈਸ਼ ਮਾਲ ਆ, ਉਹ ਵੀ ਦਿਖਾ ਦਿਓ। ਤੇ ਜਿਹੜਾ ਤੁਸੀਂ ਕਹਿੰਦੇ ਆ ਐਕਸਪੋਰਟ ਦਾ ਜਿਹੜਾ ਕਿਹੜਾ ਹੁੰਦਾ ਵਾ ਉਹ, ਹਾਂ, ਤੇ ਉਹ ਵੀ ਆਪਾਂ ਨੂੰ ਸਾਰਾ, ਹਾਂ, ਬ੍ਰਾਂਡਡ ਵਿਖਾ ਦਿਓ ਤੇ ਨਾਲ ਨਾਲ ਉਹਨਾਂ ਦੇ ਆਪਾਂ ਨੂੰ ਰੇਟ ਵੀ ਦੱਸੀ ਜਾਓ, ਹਨਾ। ਹਾਂਜੀ। ਤੇ ਪਹਿਲਾਂ ਆਪਾਂ ਸਟਾਰਟ ਕਰੀਏ ਬਿਲਕੁਲ ਨੀਵੀਂ ਜਿਹੜੀ ਰੇਂਜ ਆ।
ਦੇਖੋ ਜੀ ਹੁਣ ਭਰਾਵਾਂ ਹਾਂਜੀ।
ਛੋਟੀ ਰੇਂਜ ਤੋਂ ਤੇ ਆਪਣਾ ਲਾਸਟ ਕਿੱਥੋਂ ਤੱਕ ਆ ਵੈਸੇ, ਪਹਿਲਾਂ ਉਹ ਦੱਸ ਦਿਓ।
ਲਾਸਟ ਆਪਣਾ ਜੀ 1250 ਤੱਕ ਆ ਜੀ।
ਸਟਾਰਟਿੰਗ?
ਹਾਂਜੀ, ਫਰੈਸ਼ ਵਾਲਾ ਵੀ ਸਟਾਕ ਪਾ ਕੇ ਵਿੱਚ।
ਸਟਾਰਟਿੰਗ ਕਿੰਨੇ ਤੋਂ ਹੈ ਜੀ?
ਸਟਾਰਟਿੰਗ ਜੀ ਆਪਣੀ ਐਕਸਪੋਰਟ ਵਾਲੀ ਹੈ ਜੀ ਜਿਹੜੀ, ਵੈਸੇ ਤਾਂ ਸਾਡੀ ਸਟਾਰਟਿੰਗ ਹੈਗੀ ਆ ਜੀ 150 ਰੁਪਏ ਦੀ ਜੈਕਟ ਆਪਾਂ ਦੇ ਦਿੰਦੇ ਹਾਂ ਜੀ।
ਉਹ ਆਪਾਂ ਬਾਅਦ ਚ ਵਿਖਾ ਦਿੰਨੇ ਹਾਂ। ਹਾਂਜੀ।
ਹਾਂਜੀ, ਉਹ ਵੀ ਤੁਹਾਨੂੰ ਪੀਸ
ਉਹ ਆਪਾਂ ਮੋਟੇ ਮੋਟੇ ਪੀਸ ਵਿਖਾ ਦਾਂਗੇ ਕੇਰਾਂ।
150, 250, ਫਿਰ ਉਦੋਂ ਉੱਪਰ ਜੀ 850, ਫਿਰ 950 ਜੀ, ਫਿਰ ਇਦਾਂ ਇਦਾਂ ਕਰਕੇ।
ਠੀਕ ਹੈ ਜੀ।
ਫਰੈਸ਼ ਸਟਾਕ ਸ਼ੁਰੂ ਹੋ
ਓਕੇ ਜੀ। ਲਓ ਜੀ, ਦੱਸੋ ਜੀ, ਆਪਾਂ ਫਿਰ ਆਪਾਂ ਨੂੰ ਮਾਲ ਕਰੋ ਜਿਹੜਾ ਸਟਾਰਟਿੰਗ ਇੱਥੇ ਪਿਆ, ਸਾਰੇ ਲੋ ਪ੍ਰਾਈਸ ਵਾਲਾ ਦੱਸੋ ਜੀ।
ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਤੁਹਾਡੇ ਲਈ ਲੈ ਕੇ ਆਏ ਆ ਜੀ ਫੇਰ ਐਕਸਪੋਰਟ ਦਾ ਜੈਕਟ ਜੀ। ਆਹ ਸਾਰੇ ਬ੍ਰਾਂਡਡ ਆਰਟੀਕਲ ਹੈਗੇ ਆ ਜੀ।
ਠੀਕ ਆ
ਬ੍ਰਾਂਡ ਪੜ੍ਹੋ ਜੀ, ਬਸ ਬ੍ਰਾਂਡ ਦੇ ਨਾ ਟੈਗ ਤੁਹਾਨੂੰ ਦਿਖਾਈ ਹਾਂਜੀ, ਅਮਰੀਕਨ ਈਗਲ ਦਾ।
ਅਮਰੀਕਨ ਦਾ ਆਇਆ। ਈਗਲ ਦਾ, ਹਾਂਜੀ।
ਸਾਰੇ।
ਇਹਦਾ ਪ੍ਰਾਈਸ ਵੀ ਦੱਸੀ ਚੱਲੋ ਨਾਲ ਜੀ, ਉਹਦਾ ਕੀ। ਓਕੇ ਜੀ, ਓਕੇ।
ਸਾਰੇ ਜੀ 101% ਓਰੀਜਨਲ ਆਰਟੀਕਲ ਹੋਣਗੇ ਜੀ।
ਠੀਕ ਹੈ ਜੀ।
ਸਾਰੇ ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਦਿੰਦੇ ਆ ਰਹੇ ਹਾਂ ਜੀ ਆਰਟੀਕਲ, ਦੇਖੋ ਜੀ, ਸਾਰੇ ਤੁਸੀਂ ਸਰਚ ਮਾਰ ਸਕਦੇ ਹੋ ਜੀ।
ਓਕੇ।
ਹਾਂਜੀ, ਦੇਖੋ ਜੀ।
ਇਹ ਜਿਹੜੇ ਤੁਸੀਂ ਦਿਖਾ ਰਹੇ ਹੋ, ਜਿਹੜੇ ਰੇਂਜ ਦੱਸ ਨਹੀਂ ਰਹੇ, ਸੇਮ ਇੱਕੋ ਰੇਂਜ ਵਾਲੀ ਆ?
ਹਾਂਜੀ, ਇੱਕੋ ਰੇਂਜ ਆ ਜੀ। ਤੁਹਾਨੂੰ ਸਾਰੀ ਮੈਂ ਇਕੱਠੀ ਰੇਂਜ ਦੱਸੂੰਗਾ ਜੀ।
ਠੀਕ ਆ ਬਾਈ ਜੀ।
ਆਰਟੀਕਲ ਤੁਹਾਨੂੰ ਦਿਖਾ ਦਾਂ ਜੀ।
ਲਓ ਬਾਈ ਜੀ, ਚੈੱਕ ਕਰੀ ਜਾਓ, ਕਲਰ ਵੀ ਚੈੱਕ ਕਰੀ ਜਾਓ ਬਾਈ ਕੋਲੋਂ।
ਆਹ ਦੇਖੋ ਜੀ।
ਇੱਧਰ ਦੇਖ ਲਓ ਬਾਈ।
ਸਾਰੇ ਪੀਸ ਚੈੱਕ ਕਰੀ ਜਾਇਓ ਜੀ।
ਠੀਕ ਆ ਜੀ। ਲਓ ਬਾਈ ਜੀ, ਆਹ ਦੇਖ ਲਓ ਤੇ ਆਹ ਚੈੱਕ ਕਰ ਲਓ ਬਾਈ ਜੀ। ਇਹਨਾਂ ਦਾ ਕੀ ਪ੍ਰਾਈਸ ਆ ਜੀ?
ਇਹ ਜਿਹੜੇ ਜੀ ਫੁੱਲ ਸਲੀਵ ਆ ਜੀ, ਇਹ 950 ਦੇ ਵਿੱਚ ਆ ਜੀ।
ਓਕੇ।
ਤੇ ਜਿਹੜੇ ਹਾਫ ਸਲੀਵ ਆਏ ਆ ਜੀ, ਇਹ ਹੈਗੇ ਆ ਜੀ 450 ਤੋਂ ਲੈ ਕੇ 650 ਦੀ ਰੇਂਜ ਦੇ ਵਿੱਚ ਵਿੱਚ ਆ ਜੀ।
ਠੀਕ ਆ ਜੀ, ਠੀਕ ਆ।
ਆਹ ਹੁਣ ਦੇਖੀ ਜਾਇਓ ਜੀ।
ਓਕੇ, ਓਕੇ। ਹਾਂਜੀ, ਹਾਂਜੀ, ਹਾਂਜੀ।
ਬ੍ਰਾਂਡ ਚੈੱਕ ਕਰੀ ਜਾਇਓ।
ਬਾਈ, ਬ੍ਰਾਂਡ ਚੈੱਕ ਕਰੀ ਜਾਇਓ।
ਕਿ ਜੀ ਭਰਾਵਾਂ ਲਈ ਬੁਲਬੁਲ ਦੇ ਬੱਚੇ ਲੈ ਕੇ ਆਏ ਆ ਜੀ ਆਪਾਂ।
ਲਓ ਬਾਈ ਜੀ, ਇਹ ਕੈਨੇਡਾ ਦਾ ਹੈ।
ਹਾਂਜੀ, ਕੈਨੇਡਾ ਗੂਜ਼ ਆ ਜੀ।
Okay, okay.
ਇਹਦੇ ਵਿੱਚ ਹੀ ਹਾਫ ਆ ਗਈ ਆ ਜੀ।
ਲਓ ਬਾਈ ਜੀ, ਚੈੱਕ ਕਰ ਲਓ।
ਆਹ ਦੇਖੋ ਜੀ, ਤੋਹਫੇ ਦੇਣੇ ਭਰਾਵਾਂ ਨੂੰ ਇੱਕ ਹੀ ਤੋਹਫੇ।
ਲਓ ਬਾਈ ਜੀ, ਆਹ ਚੈੱਕ ਕਰੋ ਮਾੜਾ ਜਿਹਾ।
ਇਸ ਤੇ ਮਾੜਾ ਕਲਿੱਕ ਕਰੋ ਜੀ।
Okay, okay.
ਸਮਝ ਹੀ ਗਏ ਹੋਣਗੇ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ।
ਬਾਕੀ ਵੀਡੀਓ ਬਾਈ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰਿਆ ਕਰੋ, ਹਨਾ। ਹਾਂਜੀ, ਲਓ ਬਾਈ, ਕਰੋ ਚੈੱਕ। ਤੇ ਰੇਟ ਬਾਈ ਨੇ ਜਿਹੜਾ ਤੁਹਾਨੂੰ ਦੱਸਤਾ ਵਾ ਇਹਨਾਂ ਦਾ। ਬਾਕੀ ਬਾਈ ਮਾਣ ਤਾਣ ਜਿਹੜਾ?
ਸਾਰਾ ਮਾਣ ਤਾਣ ਹੋਊਗਾ ਜੀ, ਸਾਰੇ ਪ੍ਰਾਈਸ ਲੋ ਆ ਜੀ ਆਪਣੇ।
ਓਕੇ।
ਕੋਈ ਆਪਾਂ ਲੋਕਾਂ ਵਾਂਗੂ ਐਂ ਨਹੀਂ ਜੀ, ਦੱਸ ਕੇ 1000 ਤੇ ਬਾਅਦ ਚੋਂ ਕਰ ਦੇਣਾ 1200, ਦੂਜਾ 500।
ਠੀਕ ਹੈ ਜੀ। ਹਾਂਜੀ, ਹਾਂਜੀ, ਹਾਂਜੀ।
ਇਹ ਉਹ ਹਨਾ ਜੀ, ਉੱਪਰ ਆਪਦਾ 500 ਰੱਖ ਲਿਆ।
ਹਾਂਜੀ, ਹਾਂਜੀ, ਹਾਂਜੀ।
ਦੇਖੋ ਜੀ।
ਠੀਕ ਹੈ ਜੀ। ਬਾਈ ਜੀ, ਤੁਸੀਂ ਕੇਰਾਂ ਆਓ, ਰੇਟ ਤੁਹਾਨੂੰ ਦੱਸਤਾ, ਬਾਕੀ ਤੁਹਾਡਾ ਮਾਣ ਤਾਣ ਬਾਈ ਮੌਕੇ ਤੇ ਵੀ ਕਰੂਗਾ। ਤੁਸੀਂ
ਵਿੱਚ ਜੀ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਬਹੁਤ ਜ਼ਿਆਦਾ ਡਿਮਾਂਡ ਸੀਗੀ ਭਰਾਵਾਂ ਦੀ, ਕੁੜਤੇ ਪਜਾਮੇ ਦੇ ਨਾਲ ਪਾਉਣ ਨੂੰ ਕੋਈ ਆਰਟੀਕਲ ਦਿਓ ਜੀ। ਇਹਦੇ ਵਿੱਚ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ ਜੀ।
ਠੀਕ ਆ ਜੀ, ਠੀਕ ਆ।
ਇਹਦਾ ਪ੍ਰਾਈਸ ਆ ਜੀ 1250 ਰੁਪਏ ਜੀ। ਇਹ ਫਰੈਸ਼ ਦੇ ਵਿੱਚ ਆਈ ਹੈ ਜੀ, ਜਿਹੜੇ ਲੋਕ ਤੁਹਾਨੂੰ 2000, 2500 ਦੀ ਵੇਚਦੇ ਆ ਜੀ।
ਲਓ ਬਾਈ ਜੀ, 1250 ਦੀ ਆ।
ਹਾਂਜੀ।
ਤੇ ਬਾਕੀ ਬਾਈ ਵੀਡੀਓ ਦੇਖ ਕੇ ਜੇ ਕਿਸੇ ਨੇ ਕਿਹਾ ਬਈ ਮੈਂ ਆਇਆ।
ਹਾਂਜੀ, ਜ਼ਰੂਰ ਜੀ, ਉਹਨਾਂ ਮਾਣ ਤਾਣ ਪੂਰਾ ਹੋਊਗਾ ਜੀ।
ਓਕੇ ਬਾਈ ਜੀ।
ਪੂਰਾ। ਹੁਣ ਤੁਹਾਡੇ ਲਈ ਟਰੈਕ ਸੂਟ ਲੈ ਕੇ ਆਏ ਆ ਜੀ, ਬਹੁਤ ਹੀ ਜ਼ਿਆਦਾ ਡਿਮਾਂਡ ਸੀ ਤੁਹਾਡੇ ਭਰਾਵਾਂ ਦੀ।
ਲਓ ਬਾਈ ਜੀ, ਆਹ ਟਰੈਕ ਸੂਟ ਆ।
ਬਹੁਤ ਹੀ ਸੋਹਣੀ ਰੇਂਜ ਦੇ ਵਿੱਚ ਤੇ ਬਹੁਤ ਹੀ ਪ੍ਰੀਮੀਅਮ ਕੱਪੜੇ ਦੇ ਵਿੱਚ।
ਹਾਂਜੀ, ਹਾਂਜੀ, ਹਾਂਜੀ।
ਆਹ ਦੇਖੋ ਜੀ, ਆਹ ਲੋਅਰ ਆ ਜੀ ਨਾਲ।
ਨਾਲ ਦੀ ਲੋਅਰ ਆ।
ਹਾਂਜੀ।
ਓਕੇ।
ਆਹ ਦੇਖੋ ਜੀ।
ਠੀਕ ਹੈ ਜੀ, ਇਹ ਚ ਕਿੰਨੇ ਕਲਰ ਆ ਜੀ?
ਇਹਦੇ ਵਿੱਚ ਜੀ ਤਿੰਨ ਚਾਰ ਕਲਰ ਮਿਲਣਗੇ। ਹਰ ਇੱਕ ਆਰਟੀਕਲ ਦੇ ਵਿੱਚ ਜੀ, ਟਰੈਕ ਸੂਟ ਦੇ ਵਿੱਚ ਤਿੰਨ ਤੋਂ ਚਾਰ ਕਲਰ ਹੋਣਗੇ ਜੀ।
ਠੀਕ ਆ।
ਸਾਈਜ਼ ਇਹਨਾਂ ਦਾ ਹੋਊਗਾ ਜੀ M ਤੋਂ ਲੈ ਕੇ XXL ਤੱਕ ਜੀ।
Okay, okay, okay. ਲਓ ਬਾਈ ਜੀ, ਕਰ ਲਓ ਚੈੱਕ।
ਆ ਲਓ ਜੀ।
ਆਹ ਲੋਅਰ ਆ। ਹਾਂਜੀ।
ਇਹ ਲੋਅਰ ਆ, ਇਹਦਾ ਅੱਪਰ ਆ ਜੀ।
ਲਓ ਬਾਈ, ਚੈੱਕ ਕਰੀ ਜਾਓ, ਆਹ ਅੱਪਰ ਆ।
ਇਹ ਕੋਈ ਲਿਫਾਫੇ ਵਰਗਾ ਨਹੀਂ ਹੈਗਾ ਜੀ ਕੱਪੜਾ।
ਹਾਂਜੀ, ਹਾਂਜੀ।
ਕੱਪੜਾ ਵੀ ਅੰਦਰੋਂ ਪੂਰਾ ਮੋਟਾ ਹੋਊਗਾ ਜਿਹੜਾ ਪ੍ਰੋਪਰ, ਹਾਂਜੀ, ਫੈਂਸੀ ਪ੍ਰੀਮੀਅਮ।
ਮੋਟਾ ਕੱਪੜਾ, ਹਾਂਜੀ, ਬਾਈ ਇੱਥੇ ਹੁਣ ਮੈਨੂੰ ਤਾਂ ਪਤਾ, ਤੁਸੀਂ ਇੱਕ ਵਾਰੀ ਜ਼ਰੂਰ ਆਓ ਤੇ ਵੇਖੋ, ਫੇਰ ਤੁਹਾਨੂੰ ਪਤਾ ਲੱਗੂਗਾ ਹਨਾ। ਲੈਣਾ ਨਾ ਲੈਣਾ ਤੁਹਾਡੀ ਖੁਸ਼ੀ ਆ।
ਖੁਸ਼ੀ ਆ ਜੀ।
ਹਾਂ।
ਆਹ ਦੇਖੋ ਜੀ।
ਆਇਓ ਜ਼ਰੂਰ ਤੇ ਬਹੁਤ ਵਧੀਆ ਸਸਤਾ ਬਈ ਮਾਲ ਇੱਥੇ ਮਿਲਦਾ ਗਾ। ਹੁਣ ਗਰੀਬ ਬੰਦੇ ਲਈ ਬੈਸਟ ਦੁਕਾਨ ਆ। ਜੇ ਮਤਲਬ ਕਹਿੰਦਾ ਬਈ ਮੈਂ ਪੈਸੇ ਨਹੀਂ ਜ਼ਿਆਦਾ ਲਾਉਣੇ, ਚੀਜ਼ ਵੀ ਵਧੀਆ ਹਨਾ, ਕੁਆਲਿਟੀ 'ਚ ਵਧੀਆ ਭਾਲਦੇ ਆ।
ਪ੍ਰੀਮੀਅਮ ਤੋਂ ਪ੍ਰੀਮੀਅਮ ਵੀ ਪਿਆ ਜੀ। ਤੇ ਚੀਪ ਤੋਂ ਚੀਪ ਵੀ ਮਿਲ ਜੂਗਾ ਜੀ ਘੱਟ ਰੇਟ ਦੇ ਵਿੱਚ।
ਹਾਂ, ਘੱਟ ਰੇਟ ਦੇ ਵਿੱਚ।
ਵਿੰਡ ਸ਼ੀਟਰ ਆਏ ਆ ਜੀ ਸਿਰਫ ਤੇ ਸਿਰਫ 200 ਰੁਪਏ ਦੇ ਵਿੱਚ।
ਲਓ ਬਾਈ ਜੀ, ਆ ਕਰ ਲਓ ਚੈੱਕ, ਟੋਪੇ ਵਾਲਾ 200-200 ਰੁਪਏ ਦਾ ਇਹ।
ਹਾਂਜੀ, ਆਹ ਲਓ।
ਠੀਕ ਆ ਜੀ, ਆ ਲੈ ਕਰੋ ਚੈੱਕ ਬਾਈ, 200 ਰੁਪਏ ਦਾ ਤੁਹਾਨੂੰ ਕੋਈ ਦੇ ਗਿਆ ਤਾਂ ਫਿਰ ਤੁਸੀਂ ਕਿਹਾ ਜੋ ਹਨਾ।
ਹਾਂਜੀ।
ਕਿਸੇ ਦੁਕਾਨਦਾਰ ਨੇ 200 ਚ, ਹਾਂ, ਨਹੀਂ ਮਿਲਣਾ ਤੁਹਾਨੂੰ। ਲਓ ਬਾਈ।
ਹਾਂਜੀ, ਆਹ ਲਓ।
ਆ ਕਰ ਲਓ ਚੈੱਕ ਬਾਈ ਓਏ, ਆ ਸਾਰੇ 200-200 ਵਾਲੇ ਪੀਸ ਨੇ ਬਾਈ।
ਸਾਰੇ 200-200 ਵਾਲੇ।
200-200 ਵਾਲੇ ਪੀਸ ਆ ਬਾਈ ਜੀ, 200-200 ਵਾਲੇ। ਇਹ ਹਾਂ, ਇਹ ਘੱਟੋ ਘੱਟ ਤੁਹਾਨੂੰ 600-700, 1000, 1000 ਦਾ ਵੀ ਬਾਕੀ ਦੁਕਾਨਾਂ ਤੇ ਮਿਲੂਗਾ ਤੇ ਪਰ ਤੁਹਾਨੂੰ ਇੱਥੇ 200-200 ਦੇ।
ਆਹ ਦੇਖੋ ਜੀ।
ਚੱਕੋ ਬਾਈ, ਕਰੀ ਆਓ। ਨਾਲੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਸ਼ੇਅਰ ਜਿਹੜਾ ਬਾਈ ਕੋਲੇ ਕਹੂਗਾ ਵੀ ਮੈਂ ਵੀਡੀਓ ਵੇਖ ਕੇ ਆਇਆ ਜਾਂ ਸ਼ੇਅਰ ਕਰਕੇ ਆਇਆ, ਉਹਦਾ ਬਾਈ ਜ਼ਰੂਰ ਮਾਣ ਤਾਣ ਕਰੂਗਾ, ਹਨਾ?
ਪੂਰਾ ਮਾਣ ਤਾਣ ਹੋਊਗਾ ਜੀ। ਐਵੇਂ ਆਪਾਂ ਪਹਿਲਾਂ ਹੀ ਕਹਿ ਦਈਏ ਵੀ ਮੈਂ ਉਹ ਚੀਜ਼ ਫ੍ਰੀ ਦੇ ਦੂੰਗਾ। ਅੱਜ ਕੱਲ ਲੋਕ ਉਹ ਨਕਲੀ ਜੇ ਉਹ ਹੈੱਡਫੋਨ ਜੇ ਦੇਈ ਜਾਂਦੇ, ਏਅਰਬਡ ਜੇ, ਉਹ ਨਾ ਘਰੇ ਲਿਆ ਕੇ ਚੱਲਦੇ ਨਾ ਕਰਦੇ। ਉਹ ਚੀਜ਼ ਦੋ ਕਸਟਮਰ ਨੂੰ ਜਿਹਦਾ ਬੈਨੀਫਿਟ ਵੀ ਹੋਵੇ, ਡਿਸਕਾਊਂਟ ਦਿਓ ਜਿਹਦਾ ਬੈਨੀਫਿਟ ਵੀ ਹੋਵੇ।
ਹਾਂਜੀ, ਹਾਂਜੀ, ਹਾਂਜੀ।
ਜਿੱਥੇ ਇੱਕ ਲੈਣੀ ਚੀਜ਼, ਉੱਥੇ ਦੋ ਜਾਂ ਤਿੰਨ ਲੈ ਲੈਂਦਾ ਕਸਟਮਰ।
ਹਾਂਜੀ, ਹਾਂਜੀ, ਹਾਂਜੀ।
ਆ ਐਕਸਪੋਰਟ ਦੇ ਦੇਖੋ ਜੀ, ਮਾਊਂਟੇਨ ਲੋਅਰ ਆਏ ਆ ਜੀ, ਦੇਖੋ।
ਲਓ ਬਾਈ।
ਫੁੱਲ ਫਲੀਸ ਵਾਲੇ ਜੀ।
ਠੀਕ ਹੈ ਜੀ।
ਪੂਰਾ ਡਬਲ ਰੋਟੀ ਵਰਗਾ ਕੱਪੜਾ ਹੋਊਗਾ ਜੀ, ਕੰਬਲ ਲੱਗਾ ਹੋਇਆ ਜੀ ਅੰਦਰ।
ਹਾਂਜੀ, ਹਾਂਜੀ।
ਪ੍ਰੋਪਰ ਜੀ। ਪੂਰਾ ਮਾਲ ਦੀ ਕੁਆਲਿਟੀ ਦੇਖੋ ਜੀ, ਆ ਵੀ ਨਹੀਂ ਲੱਥੇ ਹੋਏ, ਸਿਰਫ ਤੇ ਸਿਰਫ ਜੀ 450 ਦੇ ਵਿੱਚ।
ਸਿਰਫ ਤੇ ਸਿਰਫ 450 ਦੇ ਵਿੱਚ ਆ ਬਾਈ ਜੀ ਆਹ।
ਹਾਂਜੀ, ਆਹ ਦੇਖੋ ਜੀ, ਆਹ ਗੋਲ ਵਾਲੇ ਆਏ ਆ ਜੀ ਬੈਲਟ, ਆਹ ਲੋਅਰ ਜੀ।
ਹਾਂਜੀ, ਹਾਂਜੀ।
ਸਿਰਫ 250 ਜੀ।
ਹਾਂਜੀ, 250, 250 ਦੀ, ਸਿਰਫ 250 ਦੀ।
ਸਿਰਫ 250 ਜੀ।
Okay, okay.
ਸਾਰੇ ਬ੍ਰਾਂਡ ਹੋਣਗੇ ਜੀ ਇਹਦੇ ਵਿੱਚ, ਸਾਰੇ ਘੈਂਟ ਤੋਂ ਘੈਂਟ ਬ੍ਰਾਂਡ ਮਿਲਣਗੇ ਜੀ ਇਹਦੇ ਵਿੱਚ।
ਲਓ ਬਈ, ਕਰੀ ਜਾਓ ਚੈੱਕ।
ਨਾਈਕੀ, ਸਾਰੇ ਬ੍ਰਾਂਡ ਹੋਣਗੇ ਜੀ।
ਕਲਰ ਵੀ ਤੁਹਾਨੂੰ ਵਧੀਆ ਵਧੀਆ ਕਲਰ ਮਿਲਣਗੇ, ਹਨਾ?
ਪੂਰਾ ਕਲਰਫੁਲ ਮਾਲ ਹੋਊਗਾ ਜੀ।
ਲੈ ਕਰੋ ਜਾਓ ਚੈੱਕ ਬਾਈ, ਸਾਰੇ ਸਿਆਲਾਂ ਵਾਲੇ ਕਲਰ ਆ।
ਸਾਰੇ ਸਰਦੀਆਂ ਵਾਲੇ ਕਲਰ ਆ ਜੀ, ਪੂਰਾ ਵਧੀਆ ਫੈਬਰਿਕ ਆ ਜੀ, ਮੋਟਾ।
ਬਹੁਤ ਵਧੀਆ, ਸਹੀ ਗੱਲ ਆ।
ਆਹ ਦੇਖੋ ਜੀ, ਇਹ 250, 250 ਵਾਲੀ ਆ।
250, 250 ਵਾਲਾ ਰੇਂਜ ਸੀ ਬਾਈ ਜੀ।
ਹਾਂਜੀ। ਆਹ ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ ਪ੍ਰੀਮੀਅਮ ਰੇਂਜ ਜੀ ਥੋੜੀ ਜੀ।
ਓਕੇ।
ਪ੍ਰੀਮੀਅਮ ਵੀ ਐਂ ਆ ਜੀ, ਬਸ ਇਹ ਹੈਗਾ ਜੀ ਸਿਰਫ ਤੇ ਸਿਰਫ 550 ਦੀ ਰੇਂਜ ਦੇ ਵਿੱਚ ਜੀ।
ਸਿਰਫ 550 ਦਾ?
ਹਾਂਜੀ, ਆਹ ਦੇਖੋ।
ਓਕੇ, ਲਓ ਵੀ ਕਰੀ ਆਓ ਚੈੱਕ।
ਟੈਗ ਚੈੱਕ ਕਰੋ ਜੀ।
ਤੇ ਵੈਸੇ 550 ਦੀ ਆਪਾਂ ਨੂੰ ਲੋਅਰ ਦੇਸੀ ਜੀ ਵੀ ਦਿੰਦੇ ਆ, ਹਨਾ?
ਆਹ ਦੇਖੋ ਜੀ, ਅੰਦਰ ਕੱਪੜਾ ਵੀ।
ਬਾਈ ਕੇਰਾਂ ਇਹ ਦੁਕਾਨ ਤੇ ਆਓ, ਕੱਪੜਾ ਚੈੱਕ ਕਰੋ, ਹੋਰ ਪਾਸੇ ਜਾ ਕੇ ਰੇਟ ਰੂਟ ਪੁੱਛ ਲਿਆ ਜਾਂ ਤਾਂ ਮਾਲ ਵੀ ਪੁੱਛ ਲਿਆ, ਜੇ ਤੁਹਾਨੂੰ ਚੰਗਾ ਲੱਗਿਆ ਉਧਰੋਂ ਲੈ ਲਿਓ ਬੇਸ਼ੱਕ ਤੇ, ਹੈਂ।
ਤੇ ਨਹੀਂ ਦੁਬਾਰਾ ਤੁਸੀਂ ਘੁੰਮ ਕੇ ਇੱਥੇ ਆ ਕੇ ਵੀ, ਹਨਾ?
ਹਾਂਜੀ, ਇੱਥੇ।
ਹਾਂ, ਲਿਜਾ ਸਕਦੇ ਹੋ, ਸਾਨੂੰ ਕੋਈ ਗੁੱਸਾ ਗਿਲਾ ਨਹੀਂ।
ਕੋਈ ਗੁੱਸਾ ਗਿਲਾ।
ਹਾਂ ਬਈ, ਤੁਸੀਂ ਸਾਡੇ ਕੋਲੇ ਚੈੱਕ ਕਰਕੇ ਗਏ ਮਾਲ ਜਾਂ ਉੱਥੋਂ ਤੇ ਵੇਖ ਕੇ ਫੇਰ ਆ ਗਏ ਸਾਡੇ ਕੋਲੇ, ਉਵੇਂ ਦੀ ਕੋਈ ਗੱਲ ਵੀ ਨਹੀਂ, ਹਨਾ?
ਗੱਲਬਾਤ ਨਹੀਂ ਜੀ, ਕੋਈ ਤੁਹਾਡੇ ਗੁੱਸਾ ਗਿਲਾ ਨਹੀਂ।
ਹਾਂ, ਠੀਕ ਹੈ ਜੀ।
ਇਹਦੇ ਵਿੱਚ ਸਾਈਜ਼ ਤੁਹਾਨੂੰ ਮਿਲਣਗੇ ਜੀ 5XL ਤੱਕ, M ਤੋਂ ਲੈ ਕੇ 5XL ਤੱਕ ਸਾਈਜ਼ ਆਉਣਗੇ ਜੀ।
ਠੀਕ ਹੈ ਜੀ।
ਪੂਰੇ ਖਾਂਦੇ ਪੀਂਦੇ ਘਰ ਦੇ ਜਿਹੜੇ ਹੈਗੇ ਆ ਜੀ, ਉਹ ਵੀ ਪਾ ਸਕਦੇ ਆ।
ਹਾਂਜੀ, ਹਾਂਜੀ, ਹਾਂਜੀ।
ਵੱਡੇ ਸਾਈਜ਼ਾਂ ਦੀ ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਆਹ ਦੇਖੋ ਜੀ ਅੰਦਰ।
ਠੀਕ ਹੈ ਜੀ, ਠੀਕ ਹੈ। ਹਾਂ, ਲਓ ਬਈ, ਕਰੀ ਜਾਓ ਚੈੱਕ।
ਸਰਦੀ ਦੇ ਵਿੱਚ ਜੀ ਮਾਈਨਸ ਟੈਂਪਰੇਚਰ ਵਾਲੇ ਆ ਜੀ। ਆਹ ਆ ਗਿਆ ਜੀ, ਫਿਰ ਪੁੱਲ ਓਵਰ ਹੁੰਦਾ ਜੀ। ਹਾਂਜੀ। ਇਹ ਕੋਟੀਆਂ ਟਾਈਪ ਵੀ ਯੂਜ਼ ਕਰ ਸਕਦੇ ਆ ਤੇ ਸਿੱਧੀ ਵੀ ਆਪਾਂ ਸਵੈਟ ਸ਼ਰਟ ਵਾਂਗੂ ਵੀ ਯੂਜ਼ ਕਰ ਆਹ ਦੇਖੋ ਜੀ।
ਸਕਦੇ ਆ। ਹਾਂਜੀ, ਹਾਂਜੀ, ਹਾਂਜੀ। ਲਓ ਜੀ।
ਇਹਦਾ ਪ੍ਰਾਈਸ ਆਊਗਾ ਜੀ ਸਿਰਫ ਤੋਂ ਸਿਰਫ 850 ਰੁਪਈਆ ਜੀ।
ਸਿਰਫ 850?
ਹਾਂਜੀ, ਇਹ
ਲਓ ਬਈ, ਕਰੀ ਆਓ ਚੈੱਕ।
ਆਹ ਦੇਖੋ ਜੀ।
ਹੱਥ ਲਾ ਕੇ ਵੇਖੋ ਕੱਪੜੇ ਨੂੰ, ਇੱਥੇ ਆ ਕੇ ਵੇਖੋ, ਨਾਲੇ ਬਾਕੀ ਤੁਹਾਨੂੰ ਬਾਈ ਕੱਪੜੇ ਦੀ ਸ਼ਾਈਨਿੰਗ ਦੱਸੀ ਜਾਂਦੀ ਹੈ ਨਾ।
ਦੱਸੀ ਜਾਂਦੀ ਹੈ ਜੀ।
ਓਕੇ।
ਆਹ ਫਿਰ ਸ਼ੈਕਟ ਆ ਗਈ ਆ ਜੀ।
ਹਾਂਜੀ, ਹਾਂਜੀ।
ਸ਼ੈਕਟ ਦੇਖੋ ਜੀ, ਇਹ ਵੀ 950 ਦੀ ਰੇਂਜ ਦੇ ਵਿੱਚ ਆ ਜੀ।
ਓਕੇ।
ਇਹ ਪ੍ਰੋਪਰ ਆਰਟੀਕਲ ਚੈੱਕ ਕਰਾਓ ਭਰਾਵਾਂ ਨੂੰ।
ਲਓ ਬਾਈ, ਕਰੀ ਆਓ ਚੈੱਕ।
ਫੈਬਰਿਕ ਦੇਖੋ ਜੀ।
ਉੱਤੋਂ ਦੀ ਮੈਂ ਨਾ ਕੋਟੀ ਕਾਟੀ ਪਾਉਣ ਦੀ ਲੋੜ ਨਹੀਂ ਹੈ।
ਕੋਈ ਲੋੜ ਨਹੀਂ ਜੀ, ਕੋਈ ਜੈਕਟ ਦੀ ਵੀ ਨਹੀਂ ਲੋੜ।
ਨਾਲੇ ਅੱਜ ਕੱਲ੍ਹ ਮੁੰਡੇ ਇਹਨੂੰ ਪਾਉਂਦੇ ਬਹੁਤ ਖੁਸ਼ ਹੋ ਕੇ, ਹੈਂ।
ਡਿਮਾਂਡਿੰਗ ਬਹੁਤ, ਹਾਂ ਜੀ ਇਹ। ਤੇ ਨਾਲੇ ਜੀ ਇਹ ਆਪਾਂ ਲੋਕ ਜੀ ਇੱਥੇ 1250, 1500 ਦੀ ਰੇਂਜ ਤੋਂ ਘੱਟ ਨਹੀਂ ਇਹ ਚੀਜ਼ ਮਿਲਦੀ।
ਹਾਂਜੀ, ਹਾਂਜੀ, ਹਾਂਜੀ।
ਆਪਣੇ ਸਿਰਫ ਜੀ ਸਿਰਫ 950 ਜੀ।
950 ਦੀ ਆ ਬਾਈ ਜੀ, 950 ਦੀ।
ਇਹਦੇ ਵਿੱਚ ਜੀ ਤੁਹਾਨੂੰ ਕਲਰ ਮਿਲ ਜਾਣਗੇ ਦੋ ਜੀ, ਦੋ ਤੋਂ ਤਿੰਨ ਕਲਰ ਮਿਲ ਜਾਣਗੇ। M ਤੋਂ ਲੈ ਕੇ XXL size ਹੋਊਗਾ ਜੀ ਇਹਦੇ।
ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਹੁਣ ਆਪਾਂ ਨੂੰ ਜਿਹੜਾ ਇੱਧਰਲਾ ਮਾਲ ਵਿਖਾ ਦਿਓ ਜੀ।
ਇਹ ਤੁਹਾਨੂੰ ਦਿਖਾਉਂਦੇ ਆ।
ਹਾਂ।
ਚੀਜ਼ਾਂ ਜੀ।
ਲਓ ਬਾਈ ਜੀ, ਆ ਜਾਓ।
ਇੱਧਰ ਦੀ ਆ ਜਾਓ ਜੀ।
ਆਓ ਜੀ, ਆਓ, ਆਓ। ਲਓ ਬਾਈ, ਇੱਧਰ ਬਾਈ ਹੋਰਾਂ ਕੋਲੇ ਆ ਲਾਈਟ ਲੂਟ ਚੱਲਦੀ ਆ? ਅੱਛਾ, ਛੱਡੋ ਮਾੜੀ ਲਾਈਟ। ਲਓ ਬਾਈ, ਆ ਸਾਰਾ ਮਾਲ ਬਾਈ ਕੋਲੇ, ਜਿਹੜਾ ਮਰਜ਼ੀ ਲੈ ਲਓ ਬਾਈ, ਡਾਊਨ ਮਤਲਬ ਪੇਮੈਂਟ ਵਾਲਾ ਵੀ ਸਾਰਾ ਹੈਗਾ, ਹਨਾ?
ਸਾਰੀ variety।
ਹਾਂ, ਵੈਰਾਈਟੀ ਸਾਰੀ ਹੈਗੀ। ਕਿਸੇ ਨੇ ਘੱਟ ਪੈਸੇ ਲਾਉਣੇ ਆ, ਕਿਸੇ ਨੇ ਵੱਧ ਲਾਉਣੇ ਆ, ਯਾਨੀ ਕਿ ਵੱਧ ਤਾਂ 1250 ਤੱਕ ਹੀ ਆ ਨਾ ਲਾਸਟ ਤਾਂ।
1250।
1200 ਤੱਕ, 1250।
ਚਾਹੇ ਦੂਜੀ ਆ।
ਹਾਂ, ਚਾਹੇ ਨਵੀਂ ਆ, ਚਾਹੇ ਦੂਜੀ ਆ, ਜਮਾਂ ਓਕੇ। 1250 ਤੁਹਾਨੂੰ ਉੱਤੇ ਨਹੀਂ ਟੱਪਣ ਦਿੰਦੇ ਯਾਰ। ਹਾਂ, ਜਿਹੜੀ ਮਰਜ਼ੀ ਚੀਜ਼ ਚੱਕ ਲੈ ਜਾਓ ਇੱਥੇ ਆ ਕੇ, ਜਿਹੜੀ ਕਹਿੰਦੇ ਤੁਹਾਨੂੰ ਸੋਹਣੀ ਲੱਗਦੀ ਯਾਰ, ਬ੍ਰਾਂਡਡ ਫਰੈਸ਼ ਚ। ਲਓ ਬਈ, ਆਹ ਆ ਗਈਆਂ।
ਡੈਨਿਮ ਆ ਜੀ, TR ਨਾਮ ਬਹੁਤ ਚੱਲਦਾ ਜੀ।
ਹਾਂਜੀ।
ਪ੍ਰੋਪਰ ਉਹ ਨਹੀਂ ਹੈਗੀ ਜੀ ਜਿਹੜੀ ਲੋਕਲ ਬਣੀ ਹੋਈ ਆ।
ਹਾਂਜੀ।
ਪ੍ਰੋਪਰ ਦੇਖੋ ਜੀ, ਬ੍ਰਾਂਡਿੰਗ ਹੋਈ ਵੀ ਆ ਅੰਦਰ।
ਹਾਂਜੀ।
ਇੰਪੋਰਟਡ ਆਰਟੀਕਲ ਆ ਜੀ, ਪ੍ਰੋਪਰ ਪੂਰਾ ਪ੍ਰੀਮੀਅਮ ਆਰਟੀਕਲ ਕਹਿਣ ਦਾ ਮਤਲਬ।
ਠੀਕ ਹੈ ਜੀ।
ਇਹ 36, 38 ਤੱਕ ਤੁਹਾਨੂੰ ਮਿਲ ਜੂਗਾ ਜੀ।
38 ਤੱਕ ਮਿਲ ਜੂਗਾ। ਤੇ ਇਹਨਾਂ ਦਾ ਕੀ ਰੇਟ ਆ ਜੀ ਤੇ ਕਿੰਨੇ?
ਇਹ ਫਰੈਸ਼ ਚ ਆ ਗਿਆ ਨਾ ਜੀ, ਇਹਦੀ ਰੇਂਜ ਹੈਗੀ ਆ ਜੀ 1550 ਤੱਕ ਦੀ ਰੇਂਜ।
1550 ਤੱਕ?
ਹਾਂਜੀ, ਇਹਦੀ ਹਾਂਜੀ, ਪੈਂਟਾਂ।
ਕੱਲੀ ਪੈਂਟਾਂ ਦਾ? ਓਕੇ, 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 ਠੀਕ ਆ।
ਇਹ 1550 ਤੱਕ ਦੀ ਰੇਂਜ ਹੈ।
1550 ਤੱਕ ਦੀ ਰੇਂਜ ਆ ਬਾਈ ਜੀ। ਠੀਕ ਆ, ਇਹ ਚ ਕਲਰ ਤੁਹਾਨੂੰ ਵਾਹਵਾ ਮਿਲ ਜਾਣਗੇ, ਹਨਾ?
ਇਹ ਚ ਹਾਂਜੀ ਕਲਰ, ਹਾਂ, ਬਲੈਕ, ਜੋ ਵੀ ਆ ਸਭ।
ਠੀਕ ਆ ਜੀ। ਤੇ ਜਿਵੇਂ ਆਹ ਢੇਰ ਲੱਗਾ ਪਿਆ
850 ਦੀ ਰੇਂਜ ਆ ਜੀ ਇਹਨਾਂ ਦੀ।
ਆਹ 850 ਰੇਂਜ ਵਾਲੇ ਬਈ, ਜਿਹੜਾ ਮਰਜ਼ੀ ਚੱਕ ਲਓ।
ਜਿਹੜਾ ਮਰਜ਼ੀ ਚੱਕ ਲਓ।
ਲਓ ਬਾਈ।
ਲੁੱਟ ਲਓ ਮੇਲਾ ਬਾਈ, 850 ਤੱਕ।
850 ਜੀ।
ਲਓ ਜੀ ਲਓ, ਕਰ ਲਓ। ਤੇ ਬਾਕੀ ਜੇ ਵੀ ਵੀਡੀਓ ਸ਼ੇਅਰ ਕਰਕੇ ਆਓਗੇ, ਦੱਸੋਗੇ ਬਾਈ ਨੂੰ ਵੀਡੀਓ ਵੇਖ ਕੇ ਆਏ, ਤੇ ਤੁਹਾਡਾ ਮਾਣ ਤਾਣ ਹੋਰ ਵੀ ਹੋ ਜਾਣਾ। ਠੀਕ ਆ? ਹਾਂ, ਬ੍ਰਾਂਡਡ ਪੀਸ ਹੋਣਗੇ। ਸਹੀ ਗੱਲ ਆ।
ਆਹ ਦੇਖੋ ਜੀ।
ਕਲਰ ਚੈੱਕ ਕਰਿਓ।
ਦੋਵੇਂ ਹੋਣਗੇ ਜੀ।
ਲੇਡੀਜ਼ ਵੀ ਹੋਣਗੇ, ਜੈਂਟਸ ਵੀ ਹੋਣਗੇ ਬਾਈ।
ਜੀ ਪੀਸ।
ਹਾਂ।
ਆਹ ਹੈਗੀ ਆ ਜੀ 450, 400 ਦੀ ਆਈਟਮ।
ਲਓ ਬਾਈ, ਆਹ ਜਿਹੜਾ ਮੰਜਾ ਭਰਿਆ ਪਿਆ, 450, 400 ਦਾ।
400 ਦੀ ਆਈਟਮ ਆ ਜੀ।
ਲੈ ਕਰੀ ਆਓ ਚੈੱਕ ਬਈ।
ਦੋਵੇਂ ਹੋਣਗੇ ਜੀ ਇਹ।
ਓਕੇ।
ਜਿੱਥੋਂ ਮਰਜ਼ੀ, ਜਿਹੜਾ ਮਰਜ਼ੀ ਚੱਕ ਲਓ ਜੀ ਪੀਸ, ਸਾਰੇ ਬ੍ਰਾਂਡ ਦੇ ਹੋਣਗੇ।
ਬਾਈ ਜੀ, ਸਾਰੇ ਬ੍ਰਾਂਡ ਦੇ ਹੋਣਗੇ, ਕਲਰ ਵੇਖੋ ਤੁਸੀਂ ਯਾਰ। ਹਾਂ, ਆਹ ਦੇਖੋ।
ਪੂਰੇ ਸਿਰੇ ਦੀਆਂ ਚੀਜ਼ਾਂ ਜੀ।
ਲਓ ਬਾਈ।
ਐ ਨਹੀਂ ਹੈਗਾ ਕਿ ਲੋਕਲ ਚੀਜ਼ਾਂ।
ਹਾਂ, ਲੋਕਲ ਚੀਜ਼ਾਂ ਨਹੀਂ ਗੀਆਂ, ਸਹੀ ਗੱਲ ਆ।
ਹਾਂਜੀ। ਸਾਰਾ ਮਾਲ ਤੁਹਾਨੂੰ ਮਿਲੂਗਾ ਜੀ, ਇੰਪੋਰਟਡ ਵੀ ਤੇ ਦੂਜਾ ਵੀ, ਫਰੈਸ਼ ਵਾਲਾ ਵੀ, ਸਾਰਾ ਤੁਹਾਨੂੰ ਮਿਲੂਗਾ ਜੀ ਇੱਕੋ ਦੁਕਾਨ ਦੇ ਵਿੱਚ। ਸਭ ਕੁਝ ਮਿਲੂਗਾ।
ਸਾਰਾ ਕੁਝ ਮਿਲ ਜੂ ਯਾਰ। ਟੋਟਲ ਕਹਿਣ ਦਾ ਭਾਵ ਤੁਹਾਨੂੰ ਦੂਜੀ ਦੁਕਾਨ ਤੇ ਆਪਾਂ ਜਾਣ ਦੀ ਲੋੜ ਨਹੀਂ ਪੈਣ ਦਿੰਦੇ, ਹੈਨਾ?
ਸੀ ਵੀ ਬਈ ਤੁਸੀਂ ਦੂਸਰਾ ਮਾਲ ਨਹੀਂ ਲਿਆਉਂਦੇ, ਹੁਣ ਸਭ ਕੁਝ ਆਪਾਂ ਜੀ ਭੰਡਾਰ ਭਰ ਚੁੱਕੇ ਆਂ।
ਤੇ ਆਹ ਲੋਅਰਾਂ ਬਈ, ਆਹ ਵੀ ਦੱਸ ਦੇ ਸਾਰੀਆਂ।
ਸਾਰੀ 250, 250 ਦੀ ਰੇਂਜ ਆ ਜੀ।
ਲਓ ਬਾਈ, ਕਰੀ ਆਓ ਚੈੱਕ, 250, 250।
ਬ੍ਰਾਂਡ ਦੇ ਆ ਜੀ। ਆਹ ਦੇਖੋ ਜੀ, ਡਬਲ ਰੋਟੀ ਵਰਗਾ ਪਿਆ ਜੀ ਕੱਪੜਾ।
ਲਓ ਜੀ, ਆਹ ਚੈੱਕ ਕਰੋ, ਬੜੀ ਮੋਟੀ ਲੋਅਰ ਆ ਯਾਰ, ਹੈਂ?
ਮੋਟੀ ਆ ਜੀ।
ਬਾਈ, 250, 250 ਦੀ ਆਹ ਸਾਰਾ।
ਸਾਰਾ ਜੀ।
ਜਿਹੜਾ ਮਰਜ਼ੀ ਚੈੱਕ ਕਰ ਲਓ, ਮਾੜਾ ਯਾਰ ਢੇਰ ਥੱਲੇ ਲਾ ਕੇ, ਹਾਂ, 2 ਘੰਟੇ ਚੈੱਕ ਕਰੀ ਜਾਇਆ ਜੋ ਭਲਾਂ ਦੀ ਯਾਰ।
ਆਪ ਨਹੀਂ ਸਮਝ ਆਉਂਦੀ ਜੀ, ਮੈਂ ਦਿਖਾਵਾਂ ਕਿੱਥੋਂ ਕਿੱਥੋਂ ਤੁਹਾਨੂੰ।
ਹਾਂ, ਸਹੀ ਗੱਲ ਐ। ਨਹੀਂ, ਆਪਾਂ ਹੁਣ ਕਿੰਨੀਆਂ ਕੁ ਵਿਖਾ ਦਾਂਗੇ, ਹੈਨਾ?
ਹਾਂਜੀ, ਕਿੰਨੀਆਂ।
ਹਾਂ, ਇਹ ਤਾਂ ਮੇਰੇ ਹਿਸਾਬ ਨਾਲ ਪਈ ਹੋਣੀ ਤੇਰੇ ਕੋਲ 700-800 ਲੋਅਰ।
700-800 ਲੋਅਰ।
ਹਾਂ, ਤੇ ਆਹ ਬਾਈ ਜੀ?
ਆਹ ਵੈਰਾਈਟੀ ਹੈ ਜੀ 450 ਦੀ ਜੀ।
ਅੱਛਾ, ਇਹ 450, 400 ਵਾਲੀਆਂ।
450, 400 ਦੀ।
ਠੀਕ ਹੈ ਜੀ। ਲਓ ਬਾਈ, ਆਹ
ਮੋਟੇ ਲੋਅਰ ਆ ਜੀ, ਪੂਰੇ ਪ੍ਰੀਮੀਅਮ ਆਰਟੀਕਲ ਆ।
ਆਹ 450, 400 ਦੀਆਂ ਬਾਈ ਜੀ, 450, 400 ਦੀਆਂ।
ਜਿਹੜੀਆਂ ਕਿ ਜੀ ਤੁਸੀਂ ਡਿਕੈਥਲੌਨ ਚ ਜਾਂਦੇ ਹੋ, ਤੁਹਾਨੂੰ ਟਰਾਈ ਕਰ ਲਿਓ ਜੋ ਆਪੇ ਕੀ ਰੇਟ ਮਿਲਦਾ ਜੀ।
ਓਕੇ, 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 ਠੀਕ ਹੈ ਜੀ।
ਆਰਟੀਕਲ ਹੋਣਗੇ ਜੀ।
ਲਓ ਬਾਈ ਜੀ।
ਹਾਂਜੀ।
ਤੇ ਹੋਰ ਕੀ ਵਿਖਾਉਣ ਵਾਲਾ ਬਾਈ ਜੀ?
ਜੀ, ਆਹ ਦੇਖੋ ਜੀ, ਸਾਰੇ ਟੰਗੇ ਹੋਏ ਦਿਖਾਓ ਇਹਨਾਂ ਦੇ ਨਿਗਾਹ।
ਅੱਛਾ, ਤੇ ਇਹਨਾਂ ਦੀ ਕੀ ਰੇਂਜ ਆ ਬਾਈ, ਇਹ ਵੀ ਦੱਸ ਦਿਓ।
ਇਹ ਵੀ ਇਹੀ ਆ ਜੀ, 950, 900 ਦੀ ਰੇਂਜ।
950, 900 ਦੀ ਰੇਂਜ ਆ। ਤੇ ਆਹ ਪਏ ਜਿਹੜੇ ਇੱਧਰ ਬਈ ਇੱਕ?
ਇਹ ਸਾਰੇ 950, 900 ਦੇ। ਆਹ ਦੇਖੋ ਜੀ, ਬ੍ਰਾਂਡ ਚੈੱਕ ਕਰੋ ਜੀ।
950, 900 ਦੇ ਬਾਈ ਜੀ, ਲਓ ਕਰੋ ਚੈੱਕ।
ਪੋਰਸ਼ੇ ਜੀ।
ਓਕੇ, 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 ਠੀਕ ਹੈ ਜੀ।
ਹਾਂਜੀ, ਆਹ ਦਿਖਾਓ, ਇੱਕ ਮਿੰਟ ਹੋਰ ਦਿਖਾਓ।
ਲਓ ਜੀ, ਲਓ।
ਆਹ ਦੇਖੋ ਜੀ।
ਓਕੇ, ਓਕੇ, ਕੋਲੰਬੀਆ ਹੈ।
ਹਾਂਜੀ।
ਓਕੇ ਬਾਈ ਜੀ।
ਚੋਟੀ ਦੇ।
ਤੇ ਆਹ ਜਿਹੜਾ ਮਾਲ ਪਿਆ ਬਾਈ ਇਹ?
ਇਹ 100, 100 ਦਾ ਜੀ।
ਲਓ ਬਾਈ, 100 ਵਾਲਾ ਵੀ ਹੈਗਾ ਮਾਲ।
ਸਾਰਾ ਟਰਾਲਾ ਭਰਿਆ ਪਿਆ ਜੀ, 100, 100।
ਟਰਾਲਾ 100, 100 ਵਾਲਾ ਕਰੀ ਜਾਓ ਚੈੱਕ। ਜਿਹਨੇ ਘੱਟ ਪੈਸੇ ਲਾਉਣੇ ਬਾਈ ਜੀ, 100 ਵਾਲਾ ਲੈ ਜਾਓ ਮਾਲ।
ਦੇਖੋ ਜੀ, ਸਾਰੇ ਬ੍ਰਾਂਡ ਦੇ ਪੀਸ ਹੋਣਗੇ।
ਨਜ਼ਾਰੇ ਹੀ ਆ ਨਜ਼ਾਰੇ ਬਾਈ, ਬਣੇ ਪਏ ਪੂਰੇ।
ਆਹ ਜਿੱਥੋਂ ਮਰਜ਼ੀ।
ਗੱਲਬਾਤ ਪੂਰੀ ਹੋਈ ਆ ਬਾਈ, ਐਵੇਂ ਕਹਿ ਦਈਏ ਜੇ 100 ਦਾ ਕਹਤਾ ਤਾਂ 100 ਦਾ ਹੀ ਮਿਲਣਾ।
ਮਿਲੂਗਾ ਜੀ।
ਹਾਂ, ਇਹ ਨਹੀਂ ਬਈ ਐਵੇਂ 100 ਦਾ ਕਹਿ ਕੇ ਤੇ ਤੁਹਾਨੂੰ ਜਦੋਂ ਤੁਸੀਂ ਆ ਕੇ ਤਾਂ ਅਸੀਂ 250, 250 ਲੈ ਲਾਂਗੇ। ਆਹ ਚੱਕੋ,
ਸਾਰੇ ਬ੍ਰਾਂਡ ਦੇ ਪੀਸ ਹੋਣਗੇ ਜੀ।
ਕਿਉਂਕਿ ਸਿਆਲਾਂ 'ਚ ਕੱਪੜੇ ਦੀ ਲੋੜ ਪੈਣੀ ਹੈ ਬਾਈ ਜੀ।
ਹਾਂਜੀ, ਆਹ ਜਿੱਥੋਂ ਮਰਜ਼ੀ ਚੱਕ
ਲੈ ਕਰੀ ਆਓ ਚੈੱਕ। ਪਸੰਦ ਤਾਂ ਲੈ ਜਾਓ, ਅਸੀਂ ਤਾਂ ਕੁਝ ਵੀ ਨਹੀਂ ਕਹਿੰਦੇ, ਨਾਲੇ ਮਾੜਾ। ਹਾਂ, ਲਓ ਜੀ, ਪੂਮਾ ਦਾ ਹਨਾ।
ਐ ਨਹੀਂ ਹੈਗਾ ਜੀ, ਥੋੜਾ ਜਿਹਾ ਮਾਲ ਦਿਖਾ ਕੇ ਤੁਹਾਨੂੰ ਕਹਤਾ ਜੀ, ਬਾਕੀ ਗੋਡਾਊਨ 'ਚ ਪਿਆ ਜੀ।
ਹਾਂ, ਠੀਕ ਹੈ ਜੀ।
ਵੀ ਆ ਬੋਰੇ ਭਰੇ ਪਏ ਆ ਜੀ ਸਾਰੇ, ਸਾਰਾ ਇਹੀ ਮਾਲ ਹੀ ਆ।
ਲਓ ਬਾਈ, ਸਾਰਾ ਮਾਲ ਭਰਿਆ ਪਿਆ ਤੇ ਬਾਈ ਨੇ ਚੈੱਕ ਕਰਾਤਾ। ਆਹ ਪਏ, ਇੱਧਰ ਵੇਖੋ। ਆਹ ਵੇਖੋ, ਚੈੱਕ ਕਰ ਲਓ। ਆਹ ਨਵਾਂ ਪਿਆ ਸਾਰਾ ਮਾਲ। ਲੁੱਟ ਲਓ ਮੇਲਾ ਬਾਈ ਆ ਕੇ ਜਲਦੀ ਤੋਂ ਜਲਦੀ। ਤੇ
ਆਹ ਰੈਕ ਵੀ ਦਿਖਾ ਦਿਓ ਜੀ, ਸਾਰੇ ਭਰੇ ਪਏ ਆ ਜੀ।
ਰੈਕ ਭਰੇ ਪਏ ਆ। ਤੇ ਆ ਲਓ ਬਾਈ ਜੀ, ਇੱਧਰ ਜੀਨਾਂ ਜੂਨਾਂ ਵੀ ਪਈਆਂ, ਤੁਸੀਂ ਜੀਨਾਂ ਲਿਜਾਣੀਆਂ, ਜੀਨਾਂ ਲਿਜਾ ਸਕਦੇ ਹੋ। ਜਿਹੜਾ ਕੁਛ ਤੁਸੀਂ ਲਿਜਾਣਾ ਬਾਈ ਲਿਜਾ ਸਕਦੇ ਹੋ, ਸਾਰਾ ਕੁਝ ਓਕੇ ਆ ਬਾਈ ਜੀ। ਇੱਧਰਲੇ ਪਾਸੇ
ਜੀ 250-250 ਦੀ ਜੀ ਸਾਰੀ।
250-250 ਵਾਲੀਆਂ?
ਹਾਂਜੀ, 250।
ਲਓ ਬਾਈ, ਆਹ 250-250 ਵਾਲੀਆਂ ਜੀਨਾਂ, 250-250 ਵਾਲੀਆਂ।
ਪੀਸ ਹੋਣਗੇ ਜੀ।
ਲਓ ਚੈੱਕ ਕਰ ਲਓ ਬਾਈ। ਆਹ ਕਰਿਓ ਚੈੱਕ, 250-250 ਦੀਆਂ ਲੋਅਰਾਂ ਬਾਈ, ਆਹ ਜੀਨਾਂ, ਸੌਰੀ। ਲਓ ਬਾਈ, ਕਰੋ ਚੈੱਕ।
250-250 ਦੇ ਆਰਟੀਕਲ ਆ ਜੀ।
250-250 ਦੇ, 1000 ਦੀਆਂ ਚਾਰ ਜੀਨਾਂ ਜਾਣੀ ਕਿ।
1000 ਦੀਆਂ ਚਾਰ ਲਾ ਲਓ।
ਤੇ ਜੇ ਬਾਈ ਕਿਸੇ ਨੇ ਵੀਡੀਓ ਕਹਿੰਦਾ ਸ਼ੇਅਰ ਕਰਕੇ ਆਇਆ, ਫੇਰ ਪੰਜ ਦਿਓਗੇ?
ਦੇ ਦਾਂਗੇ ਜੀ।
ਲਓ ਜੀ, ਪੰਜ ਲੋਅਰਾਂ ਬਾਈ ਜੀ 1000 ਦੀਆਂ।
ਹਾਂਜੀ।
ਆ ਜਾਓ, ਜੀਨਾਂ, ਸੌਰੀ, ਜੀਨਾਂ, ਪੰਜ ਜੀਨਾਂ ਚੈੱਕ ਕਰ ਲਓ ਬਾਈ ਜੀ। 1000 ਦੀਆਂ ਪੰਜ ਜੀਨਾਂ ਦੇਊਗਾ ਬਾਈ ਤੁਹਾਨੂੰ। ਮੈਂ ਤਾਂ 1000 ਦੀ ਇੱਕ ਵੀ ਮਿਲ ਜੇ ਤੇ ਚੰਗੀ ਆ ਜੀ, ਹੈਂ। ਆਹ ਕਰਿਓ ਚੈੱਕ।
ਆਹ ਦੇਖੋ ਜੀ, ਬ੍ਰਾਂਡ ਦੇਖੋ ਨਾਲੇ।
ਆਹ ਬ੍ਰਾਂਡ ਚੈੱਕ ਕਰੋ ਬਾਈ ਜੀ, ਲੈ ਆਹ ਦੇਖੋ।
101% ਓਰੀਜਨਲ ਹੋਊਗੀ ਜੀ। ਓਕੇ। ਐ ਨਹੀਂ ਕੋਈ ਐਵੇਂ ਉਹ ਦੇਸੀ ਹੋਊਗੀ ਜੀ।
ਹਾਂ, ਦੇਸੀ ਨਹੀਂ ਮਾਲ, ਸਹੀ ਆ। ਆਹ ਚੱਕੋ ਬਾਈ, ਤੁਹਾਡੇ ਨਾਲ ਗੱਲਬਾਤ ਕਰਾਤੀ ਆ, ਬਾਈ ਨੂੰ ਦੱਸ ਦਿਓ ਵੀਡੀਓ ਸ਼ੇਅਰ ਵੀ ਕਰਕੇ ਆਏ ਆ ਤੇ ਨਾਲੇ ਅਸੀਂ ਵੀਡੀਓ ਦੇਖ ਕੇ ਆਏ ਆ। ਤੇ ਇੱਧਰ ਬਾਈ ਹੋਣਾਂ ਨੇ ਜਿਹੜਾ ਆਪਾਂ ਨੂੰ ਸਾਰਾ ਮਾਲ ਵਿਖਾਤਾ ਵਾ।
ਆਹ ਦੇਖੋ ਜੀ, ਬਰਬਰੀ ਦੇ ਪੀਸ ਆ ਜੀ।
ਅੱਛਾ।
ਦੇਖੋ ਜੀ।
ਓਕੇ, ਓਕੇ, ਓਕੇ। ਲਓ ਜੀ।
850।
850-800 ਦੇ। ਤੇ ਬਾਈ ਜੀ, ਵੀਡੀਓ ਨੂੰ ਜਰੂਰ ਸ਼ੇਅਰ ਕਰੋ। ਐਡਰੈਸ ਤੁਹਾਨੂੰ ਦੱਸ ਦਿੰਦੇ ਫੇਰ ਦੁਬਾਰਾ। ਇਹ ਹੈਗਾ ਜਿਹੜਾ ਬੱਸ ਸਟੈਂਡ ਤਲਵੰਡੀ ਭਾਈ ਦਾ, ਆ ਸਾਹਮਣੇ ਦੇਖਿਓ, ਇਹ ਹੈਗਾ ਬੱਸ ਸਟੈਂਡ ਤਲਵੰਡੀ ਭਾਈ ਦਾ ਤੇ ਸਾਹਮਣੇ ਰੋਡ ਹੈਗਾ ਜਿਹੜਾ ਅੰਮ੍ਰਿਤਸਰ ਵਾਲਾ, ਇੱਧਰ ਨੂੰ ਅੰਮ੍ਰਿਤਸਰ ਆ, ਇੱਧਰ ਨੂੰ ਹੈਗਾ ਫਰੀਦਕੋਟ। ਤੇ ਇਹ ਹੈਗੀ ਆ ਬਾਈ ਹੋਣਾਂ ਦੀ ਵਿਦੇਸ਼ੀ ਕੱਪੜੇ ਦੀ ਜਿਹੜੀ ਸ਼ਾਪ ਆ, ਤੁਹਾਨੂੰ ਇੱਥੋਂ ਆਪਾਂ ਦਿਖਾ ਦਿੰਨੇ ਆ ਜੇ ਕਿਸੇ ਨੇ ਆਉਣਾ। ਤੇ ਸਾਹਮਣੇ ਹੈਗਾ ਜਿਹੜਾ ਇੱਥੇ ਆਧਾਰ ਵਾਲਿਆਂ ਦਾ ਵਾ ਤੇ ਗਿੱਲ ਕਲੈਕਸ਼ਨ, ਵਿਦੇਸ਼ੀ ਕੱਪੜੇ ਦੀ ਸੇਲ। ਤੇ ਜਰੂਰ ਬਾਈ ਕੋਲੇ ਜਿਹੜਾ ਆਉਣਾ ਤੁਸੀਂ ਤੇ ਇੱਕ ਵਾਰ, ਤੇ ਬਾਕੀ ਜਿਹੜਾ ਇੱਕ ਵਾਰ ਆਉਂਗੇ ਤੇ ਨਿਰਾਸ਼ ਨਹੀਂ ਤੁਸੀਂ ਜਾਓਗੇ ਕਦੇ, ਕਿਉਂਕਿ ਕੱਪੜਾ ਬਾਈ ਕੋਲੇ ਬਹੁਤ ਆ। ਤੇ ਸੋ ਵੀਡੀਓ ਨੂੰ ਜਰੂਰ ਇੱਕ ਵਾਰੀ ਆਪਾਂ ਫੇਰ ਕਹਿ ਦਿੰਨੇ ਆ ਵੀ ਸ਼ੇਅਰ ਜਰੂਰ ਕਰਿਆ ਜੋ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।